ਗਏ ਹੋ Mosam Punjab T V ਦੇ ਨਾਲ, ਮੈਂ ਤੁਹਾਡਾ ਆਪਣਾ ਸਤਿਗੁਰ ਸਿੰਘ ਭੰਗੂ। ਦੋਸਤੋ, ਅੱਜ ਦੇ ਮੌਸਮ ਦੇ ਜਾਣਕਾਰੀ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਪਹਿਲੇ ਨਰਾਤੇ ਦੀ ਲੱਖ ਲੱਖ ਵਧਾਈ ਹੋਵੇ। ਸਭ ਨੂੰ ਸ਼ੁਭਕਾਮਨਾਵਾਂ ਹੋਣ ਕਿ ਅੱਜ ਤੋਂ ਜਿਹੜੇ ਨਰਾਤੇ ਨੇ ਉਹ ਸ਼ੁਰੂ ਹੋ ਚੁੱਕੇ ਨੇ। ਤੇ ਆਪਾਂ ਜਾਣਕਾਰੀ ਸ਼ੁਰੂ ਕਰ ਦਿੰਦੇ ਹਾਂ। ਉਸ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਵੀ ਕਰਾਂਗੇ, ਜਿਨ੍ਹਾਂ ਨੇ ਹਜੇ ਤੱਕ ਆਪਣੇ ਚੈਨਲ Mosam Punjab T V ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰੀ ਜਾਇਓ ਅਤੇ ਫੇਸਬੁੱਕ ਆਈਡੀ ਸਤਿਗੁਰ ਭੰਗੂ ਨੂੰ ਫੋਲੋ ਜ਼ਰੂਰ ਕਰ ਲਿਓ। ਦੋਸਤੋ, ਲਾਈਵ ਦੇ ਵਿੱਚ ਜੁੜੇ ਹੋਏ ਆ ਤੁਸੀਂ, ਆਪਣੇ ਇਲਾਕੇ ਦੇ ਮੌਸਮ ਦੀ ਜਾਣਕਾਰੀ ਵੀ ਸਾਨੂੰ ਜਿਹੜੀ ਨਾਲ ਨਾਲ ਸਾਂਝੀ ਜ਼ਰੂਰ ਕਰੀ ਜਾਇਓ। ਚਾਹੇ ਤੁਸੀਂ ਵੀਡੀਓ ਬਣਾ ਕੇ ਸ਼ੇਅਰ ਕਰ ਸਕਦੇ ਹੋ, ਚਾਹੇ ਸਾਨੂੰ ਜਿਹੜੀਆਂ ਤਸਵੀਰਾਂ ਨੇ ਭੇਜ ਕੇ ਜਾਣਕਾਰੀ ਸਾਂਝੀ ਕਰ ਸਕਦੇ ਹੋ, ਕਮੈਂਟ ਬਾਕਸ ਦੇ ਰਾਹੀਂ ਵੀ ਜਿਹੜੀ ਜਾਣਕਾਰੀ ਉਹ ਦੱਸ ਸਕਦੇ ਹੋ। ਜਿਵੇਂ ਕਿ ਅਸੀਂ ਪਹਿਲਾਂ ਹੀ ਤੁਹਾਨੂੰ ਦੱਸ ਚੁੱਕੇ ਹਾਂ ਕਿ ਉੱਨੀ ਤਰੀਕ ਤੋਂ ਲੈ ਕੇ ਜਿਹੜਾ ਮੌਸਮ ਆ ਉਹ ਸਤਾਈ ਤਰੀਕ ਤੱਕ ਬਿਲਕੁਲ ਸਾਫ਼ ਤੇ ਖੁਸ਼ਕ ਬਣਿਆ ਰਹੂਗਾ। ਜਿਵੇਂ ਸਤਾਈ ਤਰੀਕ ਨੂੰ ਵੀ ਜਿਹੜਾ ਕੋਈ ਮੌਸਮ ਦੇ ਵਿੱਚ ਵੱਡਾ ਬਦਲਾਅ ਆ ਜਿਹੜਾ ਉਹ ਨਹੀਂ ਆਊਗਾ। ਅਠਾਈ ਤਰੀਕ ਦੇ ਨੇੜੇ ਤੇੜੇ ਜਾ ਕੇ ਸਿਸਟਮ ਦੇ ਵਿੱਚ ਇੱਕ ਕਰਵਟ ਜਿਹੜੀ ਆਉਣ ਜਾ ਰਹੀ ਹੈ, ਉਹ ਉਤਰਾਅ ਚੜ੍ਹਾਅ ਜ਼ਰੂਰ ਕਰ ਸਕਦੀ ਹੈ, ਕਿਉਂਕਿ ਹਜੇ ਪੰਜ ਦਿਨ ਬਾਕੀ ਨੇ। ਅੱਜ ਬਾਈ ਤਰੀਕ ਹੋ ਚੁੱਕੀ ਹੈ ਤੇ ਕੱਲ੍ਹ ਨੂੰ ਤੇਈ ਨੂੰ ਵੀ ਮੌਸਮ ਸਾਫ਼ ਰਹੂਗਾ, ਚੌਵੀ ਨੂੰ ਵੀ ਸਾਫ਼ ਰਹੂਗਾ, ਪੱਚੀ ਨੂੰ ਵੀ ਸਾਫ਼ ਰਹੂਗਾ, ਛੱਬੀ ਤੇ ਸਤਾਈ ਤਰੀਕ ਨੂੰ ਵੀ ਸਾਫ਼ ਰਹਿਣ ਦੇ ਅਸਾਰ ਨੇ ਜਿਹੜੇ ਉਹ ਬਣੇ ਹੋਏ ਨੇ। ਤੇ ਬਾਕੀ ਉਸ ਤੋਂ ਬਾਅਦ ਮੌਸਮ ਦੇ ਵਿੱਚ ਇੱਕ ਫਿਰ ਤਬਦੀਲੀ ਆਊਗੀ, ਜਿਹੜੀ ਅਠਾਈ ਤਰੀਕ ਨੂੰ ਜਿਹੜੇ ਰਾਤ ਆਪਾਂ ਛੇ ਪਰਸੈਂਟ ਚਾਂਸ ਦੇਖੇ ਸੀ, ਛੇ ਤੋਂ ਸੱਤ ਪਰਸੈਂਟ ਚਾਂਸ ਸੀ, ਉਹ ਅਠਾਈ ਨੂੰ ਵੀ ਬਾਰਾਂ ਹੋ ਗਏ ਤੇ ਉਨੱਤੀ ਨੂੰ ਵੀ ਬਾਰਾਂ ਪਰਸੈਂਟ ਹੋ ਗਏ ਨੇ। ਤੀਹ ਨੂੰ ਥੋੜ੍ਹੇ ਜਿਹੇ ਵੱਧ ਗਏ ਨੇ, ਚੌਵੀ ਪਰਸੈਂਟ ਨੇ। ਤੇ ਇੱਕ, ਦੋ, ਤਿੰਨ, ਚਾਰ ਨੂੰ ਜਿਹੜੇ ਚੌਵੀ ਪਰਸੈਂਟ ਨੇ, ਸੌਰੀ ਤਿੰਨ ਤੱਕ ਚੌਵੀ ਪਰਸੈਂਟ ਨੇ ਤੇ ਉਸ ਤੋਂ ਬਾਅਦ ਪੰਜ ਤੇ ਛੇ, ਚਾਰ, ਪੰਜ, ਛੇ ਨੂੰ ਜਿਹੜੇ ਚੌਂਤੀ ਪਰਸੈਂਟ ਚਾਂਸ ਹੋ ਚੁੱਕੇ ਨੇ। ਕੁੱਲ ਮਿਲਾ ਕੇ ਗੱਲ ਕਰੀਏ ਕਿ ਮੌਸਮ ਦੇ ਵਿੱਚ ਇੱਕ ਕਰਵਟ ਜਿਹੜੀ ਆਉਣ ਵਾਲੇ ਦਿਨਾਂ ਦੇ ਵਿੱਚ ਆ ਸਕਦੀ ਆ। ਰਵਿੰਦਰ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਸੀਂ ਜੁੜੇ ਸਾਡੇ ਨਾਲ। ਤੇ ਮੌਸਮ ਦੀ ਅਪਡੇਟ ਦੇ ਨਾਲ ਨਾਲ ਤੁਸੀਂ ਆਪਣੇ ਇਲਾਕੇ ਦੇ ਮੌਸਮ ਦੀ ਜਾਣਕਾਰੀ ਵੀ ਸਾਨੂੰ ਸੈਂਡ ਕਰ ਸਕਦੇ ਹੋ, ਸ਼ਾਰਟ ਵੀਡੀਓ ਬਣਾ ਕੇ ਸ਼ੇਅਰ ਕਰ ਸਕਦੇ ਹੋ। ਤੇ ਬਾਕੀ ਤੁਹਾਨੂੰ ਅਸੀਂ ਸਮੇਂ-ਸਮੇਂ ਦੇ ਉੱਤੇ ਹਰ ਰੋਜ਼ ਜਾਣਕਾਰੀ ਜਿਹੜੀ ਉਹ ਸਾਂਝੀ ਜ਼ਰੂਰ ਕਰਦੇ ਰਿਹਾ ਕਰਾਂਗੇ। ਫਿਲਹਾਲ ਅਸੀਂ ਅੱਜ ਦੇ ਮੌਸਮ ਦੇ ਨਾਲ ਨਾਲ ਤੁਹਾਨੂੰ ਆਉਣ ਵਾਲੇ ਦਿਨਾਂ ਦੀ ਜਿਹੜੀ ਜਾਣਕਾਰੀ ਉਹ ਵੀ ਸਾਂਝੀ ਕਰ ਰਹੇ ਹਾਂ ਕਿ ਅੱਜ ਮੌਸਮ ਬਿਲਕੁਲ ਸਾਫ਼ ਤੇ ਖੁਸ਼ਕ ਰਹੂਗਾ। ਸਵੇਰ ਦੇ ਸਮੇਂ ਤੋਂ ਹੀ ਉੱਤਰ ਪੱਛਮੀ ਹਵਾਵਾਂ ਨੇ ਜਿਹੜੀਆਂ ਉਹ ਚੱਲ ਰਹੀਆਂ ਨੇ, ਕੁਝ ਕੁ ਇਲਾਕਿਆਂ ਦੇ ਵਿੱਚ ਦੱਖਣ ਪੱਛਮੀ ਹਵਾਵਾਂ ਨੇ ਜਿਹੜੀਆਂ ਉਹ ਚੱਲਣਗੀਆਂ। ਤੇ ਫਿਰ ਉਸ ਤੋਂ ਬਾਅਦ ਜਿਹੜੀ ਬੱਦਲਵਾਈ ਆ ਉਹ ਦੁਪਹਿਰ ਦੇ ਸਮੇਂ ਕਿਸੇ ਨਾ ਮਾਤਰ ਇਲਾਕੇ ਦੇ ਵਿੱਚ ਜਾਂ ਟੁੱਟਵੇਂ ਜਿਹੇ ਰੂਪ ਦੇ ਵਿੱਚ ਕਿਸੇ ਇਲਾਕੇ ਦੇ ਵਿੱਚ ਪਹੁੰਚ ਸਕਦੀ ਹੈ, ਕਿਉਂਕਿ ਦੇਖੋ ਨੇੜੇ ਤੇੜੇ ਫਿਲਹਾਲ ਕੋਈ ਵੀ ਸਿਸਟਮ ਦਿਖਾਈ ਨਹੀਂ ਦੇ ਰਿਹਾ। ਜਿਹੜਾ ਅਸੀਂ ਹੁਣੇ ਦੇਖ ਕੇ ਹਟੇ ਸੈਟਲਾਈਟ ਦੇ ਵਿੱਚੋਂ ਫੇਰ ਲਾਈਵ ਹੋਏ ਹਾਂ, ਤਾਂ ਨਾ ਹੀ ਹਿਮਾਚਲ ਦੇ ਵਿੱਚ ਆ, ਨਾ ਹੀ ਜੰਮੂ ਦੇ ਵਿੱਚ ਆ ਤੇ ਨਾ ਹੀ ਲਹਿੰਦੇ ਵਾਲੀ ਸਾਈਡ ਆ, ਤੇ ਉਸ ਤੋਂ ਬਾਅਦ ਰਾਜਸਥਾਨ ਦੇ ਵਿੱਚ ਵੀ ਬਿਲਕੁਲ ਸਾਫ਼ ਹੈ। ਯੂਪੀ, ਐਮਪੀ, ਦਿੱਲੀ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ, ਉੱਤਰਾਖੰਡ ਦੇ ਵਿੱਚ ਬਿਲਕੁਲ ਸਾਫ਼ ਮੌਸਮ, ਹਰਿਆਣਾ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ। ਸਿਰਫ ਇੱਕ ਬੰਗਾਲ ਦੀ ਖਾੜੀ ਦੇ ਵਿੱਚ ਸਿਸਟਮ ਹਲਕਾ ਜਿਹਾ ਉੱਠਿਆ ਹੋਇਆ ਜਿਹੜਾ ਦਿਖਾਈ ਦੇ ਰਿਹਾ, ਜਿਹਦਾ ਪ੍ਰਭਾਵ ਆਪਣੇ ਵੱਲ ਨੂੰ ਨਹੀਂ ਹੈਗਾ, ਹੋਰ ਸਾਈਡਾਂ ਵੱਲ ਨੂੰ ਜਾ ਰਿਹਾ, ਤੇ ਉਸ ਦਾ ਪ੍ਰਭਾਵ ਅਸੀਂ ਕਹਿ ਸਕਦੇ ਹਾਂ ਕਿ ਉੱਤਰ ਭਾਰਤ ਵਾਲੇ ਸਾਈਡ ਨੂੰ ਨਹੀਂ ਹੈਗਾ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜ਼ਰੂਰ ਕਰਵਟ ਆਊਗੀ, ਉਹ ਸਮੇਂ-ਸਮੇਂ ਤੇ ਹਰ ਰੋਜ਼ ਆਪਾਂ ਲਾਈਵ ਹੋ ਕੇ ਜਾਣਕਾਰੀ ਸਾਂਝੀ ਕਰਦੇ ਰਹਾਂਗੇ। ਅੱਜ ਮੌਸਮ ਸਾਫ਼ ਰਹੂਗਾ, ਧੁੱਪ ਕੜਾਕੇ ਦੀ ਨਿਕਲੂਗੀ, ਉੱਤਰ ਪੱਛਮੀ ਹਵਾਵਾਂ, ਕੁਝ ਦੇ ਵਿੱਚ ਦੱਖਣ ਪੱਛਮੀ ਹਵਾਵਾਂ ਜ਼ਰੂਰ ਚੱਲਣਗੀਆਂ। ਤੇ ਬਾਕੀ ਕੱਲ੍ਹ ਨੂੰ ਵੀ ਮੌਸਮ ਸਾਫ਼ ਆ, ਪਰਸੋਂ ਨੂੰ ਵੀ ਸਾਫ਼ ਆ, ਸਤਾਈ ਤਰੀਕ ਤੱਕ ਬਿਲਕੁਲ ਸਾਫ਼ ਹੈ, ਖੁਸ਼ਕ ਰਹੂਗਾ। ਟੁੱਟਵੇਂ ਜਿਹੇ ਰੂਪ ਦੇ ਵਿੱਚ ਬੱਦਲਾਂ ਦੀ ਆਵਾਜਾਈ ਜ਼ਰੂਰ ਬਣ ਸਕਦੀ ਹੈ ਉਹ ਦੁਪਹਿਰ ਦੇ ਸਮੇਂ। ਤੇ ਉਸ ਤੋਂ ਬਾਅਦ ਅਠਾਈ, ਉਨੱਤੀ, ਤੀਹ, ਇੱਕ, ਦੋ, ਤਿੰਨ, ਚਾਰ, ਪੰਜ ਤੇ ਛੇ ਤਰੀਕ ਤੱਕ ਇੱਕ ਸਿਸਟਮ ਐਕਟਿਵ ਹੋਊਗਾ, ਕਿਉਂਕਿ ਦੇਖੋ ਹੁਣ ਮੌਨਸੂਨ ਦੀ ਐਕਟੀਵਿਟੀ ਜਿਹੜੀ ਉਹ ਤਾਂ ਘੱਟ ਗਈ ਆ, ਉਹ ਤਾਂ ਨਾ ਮਾਤਰ ਦੇ ਰੂਪ ਵਿੱਚ ਆ, ਉਹ ਤਾਂ ਵਾਪਸੀ ਵੱਲ ਜਿਹੜੀ ਜਾ ਰਹੀ ਹੈ, ਕਿਉਂਕਿ ਉਹ ਤਾਂ ਹੋ ਸਕਦਾ ਵਾਪਸ ਮੁੜਨੀਆਂ ਸ਼ੁਰੂ ਹੋ ਗਿਆ ਹੁਣ। ਤੇ ਬਾਕੀ ਹੁਣ ਸਿਸਟਮ ਹੋਣਗੇ ਜਿਹੜੇ ਪਹਾੜੀ ਇਲਾਕਿਆਂ ਦੇ ਵਿੱਚੋਂ ਪੈਦਾ ਹੋਇਆ ਕਰਨਗੇ, ਜਿਹਨੂੰ ਆਪਾਂ ਕਹਿੰਦੇ ਪੱਛਮੀ ਡਿਸਟਰਬੈਂਸਾਂ ਕਹਿ ਸਕਦੇ ਹਾਂ ਜਾਂ ਪੱਛਮੀ ਗੜਬੜੀਆਂ ਕਹਿ ਸਕਦੇ ਹਾਂ, ਉਹ ਪਹਾੜੀ ਇਲਾਕਿਆਂ ਦੇ ਵਿੱਚੋਂ ਪੈਦਾ ਹੋਣਗੀਆਂ ਹੁਣ। ਹੁਣ ਫਿਲਹਾਲ ਪਹਾੜਾਂ ਦੇ ਵਿੱਚ ਬੱਦਲਵਾਈ ਜ਼ਰੂਰ ਬਣੂਗੀ ਜਾਂ ਥੋੜ੍ਹੀ ਬਹੁਤ ਕਿਣਮਣ ਕਣੀ ਕਿਤੇ ਨਾ ਕਿਤੇ ਜ਼ਰੂਰ ਉੱਪਰਲੇ ਹਿੱਸਿਆਂ ਦੇ ਵਿੱਚ ਹੁੰਦੀ ਹੈ, ਕਿਉਂਕਿ ਪਹਾੜਾਂ ਦੇ ਵਿੱਚ ਇਸ ਤਰ੍ਹਾਂ ਮੀਂਹ ਪੈਂਦੇ ਨੇ ਕਿ ਜਿਵੇਂ ਧੁੱਪ ਨਿਕਲੇ, ਥੋੜ੍ਹੇ ਸਮੇਂ ਬਾਅਦ ਮੀਂਹ ਪੈ ਗਿਆ, ਉੱਥੇ ਹਟ ਗਿਆ, ਇਸ ਤਰ੍ਹਾਂ ਦੀ ਕਾਰਵਾਈ ਹੁੰਦੀ ਹੈ। ਪਰੰਤੂ ਜੇਕਰ ਅਸੀਂ ਸੈਟਲਾਈਟ ਦੇ ਮੁਤਾਬਕ ਗੱਲ ਤੁਹਾਡੇ ਨਾਲ ਸਾਂਝੀ ਕਰੀਏ ਤਾਂ ਕੋਈ ਵੀ ਵੱਡਾ ਪ੍ਰਭਾਵ ਇਸ ਸਮੇਂ ਨਹੀਂ ਦਿਖਾਈ ਦੇ ਰਿਹਾ। ਪਹਾੜਾਂ ਦੇ ਵਿੱਚ ਵੀ ਬੱਦਲ ਨੇ ਜਿਹੜੇ ਉਹ ਖਿੰਡ ਪੁੰਡ ਚੁੱਕੇ ਨੇ, ਯਾਨੀ ਕਿ ਖਤਮ ਹੋ ਚੁੱਕੇ ਨੇ, ਮੌਸਮ ਸਾਫ਼ ਹੋ ਚੁੱਕਿਆ ਹੈ। ਜੰਮੂ ਦੇ ਵਿੱਚ ਵੀ, ਹਿਮਾਚਲ ਦੇ ਵਿੱਚ, ਉੱਤਰਾਖੰਡ ਦੇ ਵਿੱਚ ਅਤੇ ਕਿਤੇ ਕਿਤੇ ਥੋੜ੍ਹੀ ਬਹੁਤ ਬੱਦਲਵਾਈ ਜ਼ਰੂਰ ਪਹਾੜੀ ਇਲਾਕਿਆਂ ਵਿੱਚ ਬਣੀ ਰਹਿੰਦੀ ਹੈ। ਉਹ ਤੁਹਾਨੂੰ ਵੀ ਪਤਾ ਕਿ ਜਦੋਂ ਨਮੀ ਜਿਹੀ ਵੱਧ ਜਾਂਦੀ ਹੈ, ਧੁੱਪ ਕੜਾਕੇ ਦੀ ਸਿੱਧੀ ਲੱਗਦੀ ਹੈ, ਤਾਂ ਬੱਦਲ ਬਣਦੇ ਨੇ ਉੱਠ ਕੇ ਭਾਫ ਦੇ ਰੂਪ ਦੇ ਵਿੱਚ, ਪਾਣੀ ਦੇ ਰੂਪ ਜਿਹੜਾ ਉੱਪਰ ਜਾਂਦਾ। ਤਾਂ ਇਸ ਤਰ੍ਹਾਂ ਪੰਜਾਬ ਦੇ ਵਿੱਚ ਹਜੇ ਫਿਲਹਾਲ ਕਿਸੇ ਵੀ ਇਲਾਕੇ ਦੇ ਵਿੱਚ, ਹਰਿਆਣੇ ਦੇ ਵਿੱਚ ਜਾਂ ਰਾਜਸਥਾਨ ਦੇ ਵਿੱਚ, ਦਿੱਲੀ ਦੇ ਵਿੱਚ, ਯੂਪੀ, ਐਮਪੀ ਦੇ ਵਿੱਚ, ਕਿਸੇ ਵੀ ਇਲਾਕੇ ਦੇ ਵਿੱਚ ਕੋਈ ਬੱਦਲਾਂ ਦੀ ਕਾਰਵਾਈ ਨੇੜੇ ਤੇੜੇ ਨਹੀਂ ਦਿਖਾਈ ਦੇ ਰਹੀ। ਮੀਂਹਾਂ ਦੇ ਦੌਰ ਤੋਂ ਜਿਹੜੀ ਜਿਹੜੀ ਉਹ ਆਪਾਂ ਨੂੰ ਰਾਹਤ ਮਿਲੀ ਹੋਈ ਹੈ। ਕਿਸਾਨ ਵੀਰ ਵੀ ਆਪਣੀ ਜਿਹੜਾ ਕਹਿ ਸਕਦੇ ਹਾਂ ਅਸੀਂ ਸਪਰੇਹਾਂ ਕਰ ਸਕਦੇ ਨੇ, ਕਿਉਂਕਿ ਦੇਖੋ ਇੱਕ ਤਾਂ ਇਸ ਵਾਰ ਹੜ੍ਹਾਂ ਨੇ ਦੀ ਮਾਰ ਦੇ ਨਾਲ ਬਹੁਤ ਸਾਰਾ ਨੁਕਸਾਨ ਹੋ ਚੁੱਕਿਆ, ਜਾਨੀ ਅਤੇ ਮਾਲੀ ਨੁਕਸਾਨ ਵੀ ਹੋਇਆ, ਅਤੇ ਉਸ ਤੋਂ ਬਾਅਦ ਇੱਕ ਹਲਦੀ ਰੋਗ ਆ ਜਿਹੜਾ, ਉਹ ਵੀ ਪੈ ਚੁੱਕਿਆ ਬਹੁਤ ਸਾਰੀਆਂ ਫਸਲਾਂ ਦੇ ਜਿਹੜਾ ਖੇਤਾਂ ਦੇ ਵਿੱਚ। ਅਤੇ ਇੱਕ ਜਿਹੜਾ ਰੋਗ ਆ ਉਹ ਉਸ ਦਾ ਨਾਮ ਤਾਂ ਅਸੀਂ ਵੀ ਨਹੀਂ ਜਾਣਦੇ ਦੋਸਤੋ, ਖੇਤੀ ਮਾਹਿਰ ਹੀ ਦੱਸ ਸਕਦੇ ਨੇ। ਜਿਸ ਤਰ੍ਹਾਂ ਬੁੱਝੇ ਸੁੱਕ ਜਾਂਦੇ ਨੇ ਛੋਟੇ ਛੋਟੇ, ਉਹਨਾਂ ਨੂੰ ਨਿਸ਼ਾ ਨਿਸਰ ਨਹੀਂ ਰਹੇ, ਇਸ ਤਰ੍ਹਾਂ ਦੀ ਕਾਰਵਾਈ ਹੋ ਰਹੀ ਆ ਉਸ ਸਿਸਟਮ ਦੇ ਉੱਤੇ, ਅਤੇ ਬਹੁਤ ਸਾਰੇ ਖੇਤਾਂ ਦੇ ਵਿੱਚ ਫਸਲ ਆ ਜਿਹੜੀ ਉਹ ਸੁੱਕ ਰਹੀ ਹੈ। ਤਾਂ ਅਸੀਂ ਸਮੇਂ-ਸਮੇਂ ਦੇ ਉੱਤੇ ਤੁਹਾਡੇ ਨਾਲ ਜਾਣਕਾਰੀ ਜਿਹੜੀ ਸਾਂਝੀ ਕਰਦੇ ਰਹਾਂਗੇ। ਹਾਂਜੀ ਬਾਬੂ। ਦੋਸਤੋ, ਬਾਕੀ ਅਪਡੇਟ ਆਪਾਂ ਦੁਪਹਿਰ ਦੇ ਸਮੇਂ ਲਾਈਵ ਹੋਵਾਂਗੇ ਲਾਈਵ ਕੇ, ਤੇ ਤੁਸੀਂ ਸਾਡੇ ਨਾਲ ਇਸੇ ਤਰ੍ਹਾਂ ਜੁੜੇ ਰਹੋ। ਤੁਹਾਡੇ ਤੱਕ ਜਾਣਕਾਰੀ ਸਮੇਂ-ਸਮੇਂ ਦੇ ਉੱਤੇ ਜਿਵੇਂ ਵੀ ਹੋਊਗੀ ਸਾਂਝੀ ਕਰਾਂਗੇ, ਕਿਉਂਕਿ ਫਿਲਹਾਲ ਜਿਹੜਾ ਮੌਸਮ ਆ ਉਹ ਸਾਫ਼ ਤੇ ਖੁਸ਼ਕ ਦਿਖਾਈ ਦੇ ਰਿਹਾ ਹੈ, ਬੱਦਲਾਂ ਤੋਂ ਰਹਿਤ ਆ, ਪੱਛਮੀ ਹਵਾਵਾਂ ਚੱਲਣਗੀਆਂ ਤੇ ਝੋਨੇ ਦੀ ਕਟਾਈ ਵੀ ਸ਼ੁਰੂ ਹੋ ਚੁੱਕੀ ਹੈ। ਨਾਲ ਨਾਲ ਜਿਹੜੇ ਖੇਤਾਂ ਦੇ ਵਿੱਚ ਹਜੇ ਸਪਰੇਅ ਦਾ ਕੰਮ ਕਾਰ ਰਹਿੰਦਾ, ਉਹ ਸਪਰੇਅ ਦਾ ਕੰਮ ਕਾਰ ਤੁਸੀਂ ਕਰ ਸਕਦੇ ਹੋ, ਤੇ ਆਲੂ ਵਾਲੇ ਵੀਰ ਵੀ ਆਲੂ ਲਾ ਸਕਦੇ ਨੇ। ਸਤਿ ਸ਼੍ਰੀ ਅਕਾਲ ਜੀ ਸਰਜੀਤ ਜੀ, ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਸੀਂ ਜੁੜੇ ਸਾਡੇ ਨਾਲ। ਤੇ ਮੌਸਮ ਬਾਰੇ ਆਪਣੇ ਇਲਾਕੇ ਦਾ ਜ਼ਰੂਰ ਦੱਸਣਾ ਕਿਹੋ ਜਿਹਾ ਜੀ। ਤੇ ਇਸ ਸਮੇਂ ਅਸੀਂ ਲਾਈਵ ਦੇ ਵਿੱਚ ਤੁਹਾਡੇ ਨਾਲ ਅੱਜ ਦੇ ਮੌਸਮ ਦੇ ਨਾਲ ਨਾਲ ਆਉਣ ਵਾਲੇ ਦਿਨਾਂ ਦੇ ਮੌਸਮ ਦੀ ਜਿਹੜੀ ਜਾਣਕਾਰੀ ਆ ਉਹ ਸਾਂਝੀ ਕਰ ਰਹੇ ਹਾਂ, ਕਿਉਂਕਿ ਦੇਖੋ ਆਉਣ ਵਾਲੇ ਦਿਨਾਂ ਦੀ ਤਾਂ ਅੰਦਾਜ਼ਨ ਹੁੰਦੀ ਹੈ, ਅੱਜ ਦਾ ਸ਼ੋਰ ਆ, ਅੱਜ ਦਾ ਪੱਕਾ ਕਿ ਅੱਜ ਮੌਸਮ ਜਿਹੜਾ ਸਾਫ਼ ਹੈ, ਅਤੇ ਉਸ ਤੋਂ ਬਾਅਦ ਕੱਲ੍ਹ ਨੂੰ ਵੀ ਮੌਸਮ ਸਾਫ਼ ਹੈ, ਪਰਸੋਂ ਨੂੰ ਵੀ ਸਾਫ਼ ਹੈ, ਜਿਹੜਾ ਯਾਨੀ ਕਿ ਸਤਾਈ ਤਰੀਕ ਤੱਕ ਤਾਂ ਬਿਲਕੁਲ ਸਾਫ਼ ਦਿਖਾਈ ਦੇ ਰਿਹਾ। ਉਸ ਤੋਂ ਬਾਅਦ ਫੇਰ ਬੱਦਲਾਂ ਦੀ ਆਵਾਜਾਈ ਬਣਨੀ ਸ਼ੁਰੂ ਹੋਊਗੀ। ਅਠਾਈ ਤਰੀਕ ਨੂੰ ਜਿਹੜੀ ਰਾਤ ਆਪਾਂ ਸੈਟਲਾਈਟ ਦੇ ਵਿੱਚ ਤਸਵੀਰ ਦਿਖਾਈ ਸੀ, ਉਹਦੇ ਵਿੱਚ ਛੇ ਕੁ ਪਰਸੈਂਟ ਚਾਂਸ ਬਣੇ ਸੀ, ਯਾਨੀ ਕਿ ਪੰਜ ਤੋਂ ਲੈ ਛੇ ਤੋਂ ਸੱਤ ਪਰਸੈਂਟ ਚਾਂਸ ਸੀ ਰਾਤ, ਉਹ ਅੱਜ ਵੱਧ ਕੇ ਬਾਰਾਂ ਪਰਸੈਂਟ ਹੋ ਗਏ ਨੇ। ਅਠਾਈ ਤਰੀਕ ਨੂੰ ਬਾਰਾਂ, ਉਨੱਤੀ ਨੂੰ ਬਾਰਾਂ, ਤੀਹ ਨੂੰ ਚੌਵੀ ਨੇ, ਉਸ ਤੋਂ ਬਾਅਦ ਇੱਕ ਦੋ ਨੂੰ ਵੀ ਚੌਵੀ ਨੇ, ਚਾਰ ਪੰਜ ਛੇ ਨੂੰ ਛੱਤੀ ਪਰਸੈਂਟ, ਚੌਂਤੀ ਤੇ ਛੱਤੀ ਪਰਸੈਂਟ ਚਾਂਸ ਦਿਖਾਏ ਗਏ ਨੇ ਜੀ। ਇਸ ਤਰ੍ਹਾਂ ਦੀਆਂ ਕਾਰਵਾਈਆਂ ਦਿਖਾਈਆਂ ਗਈਆਂ ਨੇ, ਮੌਸਮ ਦੇ ਵਿੱਚ ਤਬਦੀਲੀਆਂ ਦਿਖਾਈਆਂ ਗਈਆਂ ਨੇ। ਫਿਲਹਾਲ ਪਰਮਾਤਮਾ ਅੱਗੇ ਅਰਦਾਸ ਕਰਾਂ, ਕਿਉਂਕਿ ਦੇਖੋ ਝੋਨੇ ਦੀ ਫਸਲ ਪੱਕ ਚੁੱਕੀ ਹੈ, ਇੱਕ ਤਾਂ ਪਹਿਲਾਂ ਹੀ ਨੁਕਸਾਨ ਬਹੁਤ ਹੋ ਰਿਹਾ, ਇੱਕ ਤਾਂ ਨਿਸਾਰੇ 'ਤੇ ਆਈ ਵੀ ਹਲਦੀ ਰੋਗ ਪੈ ਗਿਆ, ਅਤੇ ਦੂਜਾ ਬੂਝੇ ਸੁੱਕ ਰਹੇ ਨੇ ਜੀਰੀਆਂ ਦੇ, ਅਤੇ ਤੀਜਾ ਹੜ੍ਹਾਂ ਦੀ ਮਾਰ ਦੇ ਕਾਰਨ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਨੁਕਸਾਨ ਹੋਇਆ ਵਾ ਪਹਿਲਾਂ ਹੀ। ਇਸ ਕਰਕੇ ਜੇਕਰ ਅਗਲਾ ਸਿਸਟਮ ਆਉਂਦਾ ਅਕਤੂਬਰ ਮਹੀਨੇ ਦੇ ਪਹਿਲੇ ਹਫ਼ਤੇ ਵਾਲਾ, ਤਾਂ ਉਸ ਦੇ ਨਾਲ ਨੁਕਸਾਨ ਕਾਫੀ ਹੋ ਜਾਣਾ। ਅਤੇ ਦੂਜਾ ਆਲੂ ਦੀ ਬਿਜਾਈ ਸ਼ੁਰੂ ਹੋ ਰਹੀ ਆ ਹੁਣ, ਆਲੂ ਦਾ ਬੀਜ ਵੀ ਤਾਂ ਮਹਿੰਗਾ ਕਿੰਨਾ ਮਿਲਦਾ, ਜੇਕਰ ਮੀਂਹ।
ਕਿਸਾਨ ਭਰਾਵਾਂ ਦਾ ਤੇ ਹੋਰ ਵੀ ਜਿਹੜੇ ਮਜ਼ਦੂਰ ਵੀਰ ਵੀ ਖੇਤੀਬਾੜੀ ਦਾ ਕੰਮ ਕਰਦੇ ਨੇ, ਉਹਨਾਂ ਦਾ ਵੀ ਇਹ ਸਿਸਟਮ ਸਾਰਾ ਹਿੱਲ ਜਾਂਦਾ। ਯਾਨੀ ਕਿ ਬਾਈ ਤਰੀਕ ਨੂੰ ਵੀ ਮੌਸਮ ਆਮ ਤੌਰ ਤੇ ਖੁਸ਼ਕ ਤੇ ਸਾਫ਼ ਹੈ। ਤੁਸੀਂ ਆਪਣੇ ਇਲਾਕੇ ਦੇ ਮੌਸਮ ਦੀ ਜਾਣਕਾਰੀ ਸਾਨੂੰ ਨੱਬੇ ਦੋ ਸੌ ਅਠੱਤੀ ਛਿਆਨਵੇਂ ਸੱਤ ਸੌ ਨੌ WhatsApp number ਦੇ ਉੱਤੇ ਸ਼ੇਅਰ ਕਰ ਸਕਦੇ ਹੋ, ਕਿਉਂਕਿ ਚਾਹੇ ਧੁੱਪ ਨਿਕਲੀ ਹੋਈ ਹੈ, ਚਾਹੇ ਕਿਤੇ ਟੁੱਟਵੀਂ ਬੱਦਲਵਾਈ ਹੈ, ਉਸ ਦੀ ਤਸਵੀਰ ਸਾਨੂੰ ਜ਼ਰੂਰ ਭੇਜਿਆ ਕਰੋ ਤੇ ਅਸੀਂ ਤੁਹਾਡੇ ਤੱਕ ਉਹ ਜਾਣਕਾਰੀ ਜਿਹੜੀ ਸਾਂਝੀ ਜ਼ਰੂਰ ਕਰਿਆ ਕਰਾਂਗੇ। ਜੋ ਅੱਜ ਨਵਰਾਤਰਿਆਂ ਦੀ ਜਿਹੜਾ ਆਗਮਨ ਆ ਉਹ ਸ਼ੁਰੂ ਹੋ ਚੁੱਕਿਆ ਹੈ। ਅੱਜ ਤੋਂ ਪਹਿਲਾ ਨਰਾਤਾ ਜਿਹੜਾ ਸ਼ੁਰੂ ਹੋ ਚੁੱਕਿਆ ਜੀ। ਸਾਰਿਆਂ ਨੂੰ ਹਾਰਦਿਕ ਸ਼ੁਭਕਾਮਨਾਵਾਂ ਨੇ ਜੀ ਕਿ ਮਾਤਾ ਦੇਵੀ ਜਿਹੜਾ ਸਾਰਾ ਸਾਰਿਆਂ ਦੇ ਘਰਾਂ ਦੇ ਵਿੱਚ ਖੁਸ਼ੀਆਂ ਲੈ ਕੇ ਆਵੇ ਤੇ ਹਮੇਸ਼ਾ ਹੀ ਤੁਸੀਂ ਚੜ੍ਹਦੀ ਕਲਾ ਦੇ ਵਿੱਚ ਰਹੋ, ਕਿਉਂਕਿ ਦੇਖੋ ਜੋ ਨਰਾਤੇ ਨੇ ਇਹ ਨੌ ਨਰਾਤੇ ਸ਼ੁਰੂ ਹੋ ਗਏ ਨੇ, ਅੱਜ ਪਹਿਲਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਦੂਜਾ, ਤੀਜਾ, ਇਸ ਤਰ੍ਹਾਂ ਚੱਲਦਾ ਰਹੂਗਾ। ਤੇ ਬਾਕੀ ਮੌਸਮ ਵੀ ਜਿਹੜਾ ਹੁਣ ਚੇਂਜ ਹੁੰਦਾ ਹੋਇਆ ਨਜ਼ਰ ਆਊਗਾ। ਗਰਮੀ ਤੋਂ ਜਿਹੜੀ ਆਪਾਂ ਨੂੰ ਰਾਹਤ ਮਿਲਣੀ ਸ਼ੁਰੂ ਹੋ ਜੂਗੀ। ਜਿਹੜੀ ਹੁਮਸ ਭਰੀ ਗਰਮੀ ਆ ਉਹ ਤੋਂ ਹੁਣ ਲਗਾਤਾਰ ਰਾਹਤ ਮਿਲੂਗੀ ਤੇ ਤਬਦੀਲੀ ਹੁੰਦੀ ਹੋਈ ਨਜ਼ਰ ਆਊਗੀ, ਕਿਉਂਕਿ ਦੇਖੋ ਬੱਦਲਾਂ ਦੀ ਆਵਾਜਾਈ ਦੇ ਨਾਲ ਨਾਲ ਸਿਸਟਮ ਆ ਜਿਹੜਾ ਉਹ ਅੱਗੇ ਲੰਘ ਚੁੱਕੇ ਨੇ। ਫਿਲਹਾਲ ਕੋਈ ਵੀ ਸਿਸਟਮ ਨੇੜੇ ਤੇੜੇ ਨਹੀਂ ਹੈਗਾ। ਇੱਕ ਬੰਗਾਲ ਦੀ ਖਾੜੀ ਦੇ ਵਿੱਚ ਸਿਸਟਮ ਜ਼ਰੂਰ ਉੱਠਿਆ ਹੋਇਆ ਤੇ ਉਹ ਸਿਸਟਮ ਹੌਲੀ ਹੌਲੀ ਉਹਦਾ ਪ੍ਰਭਾਵ ਫਿਲਹਾਲ ਆਪਣੇ ਸਾਈਡ ਨੂੰ ਨਹੀਂ ਹੈਗਾ, ਦੂਸਰੀ ਸਾਈਡ ਨੂੰ, ਉੱਤਰ ਭਾਰਤ ਵਾਲੀ ਸਾਈਡ ਨੂੰ ਸਿਸਟਮ ਦਾ ਪ੍ਰਭਾਵ ਨਹੀਂ ਹੈਗਾ। ਤੇ ਜੇਕਰ ਉਸ ਸਿਸਟਮ ਦਾ ਪ੍ਰਭਾਵ ਆਉਣ ਵਾਲੇ ਦਿਨਾਂ ਦੇ ਵਿੱਚ ਹੁੰਦਾ ਤਾਂ ਉਹਦੇ ਬਾਰੇ ਅਪਡੇਟ ਸਾਂਝੀ ਕਰਾਂਗੇ, ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪੱਛਮੀ ਗੜਬੜੀਆਂ ਜਿਹੜੀਆਂ ਹੁਣ ਉਹ ਐਕਟਿਵ ਹੋਣਗੀਆਂ, ਕਿਉਂਕਿ ਹੁਣ ਪਹਾੜ ਜਿਹੜੀਆਂ ਠੰਡੀਆਂ ਹਵਾਵਾਂ ਨੇ ਉਹ ਚੱਲਣੀਆਂ ਸ਼ੁਰੂ ਹੋ ਜਾਣਗੀਆਂ। ਥੋੜ੍ਹੇ ਸਮੇਂ ਦਿਨਾਂ ਤੱਕ ਉੱਤਰ ਪੱਛਮੀ ਹਵਾਵਾਂ ਉਹ ਚੱਲਣੀਆਂ ਸ਼ੁਰੂ ਹੋ ਜਾਣਗੀਆਂ। ਫਿਰ ਉਸ ਤੋਂ ਬਾਅਦ ਮੌਸਮ ਦੇ ਵਿੱਚ ਤਬਦੀਲੀ ਜਿਹੜੀ ਆਇਆ ਕਰੂਗੀ ਉਹ ਪੱਛਮੀ ਗੜਬੜੀਆਂ ਦੇ ਕਾਰਨ ਆਇਆ ਕਰੂਗੀ, ਕਿਉਂਕਿ ਪਹਿਲਾਂ ਮੌਨਸੂਨੀ ਗਤੀਵਿਧੀਆਂ ਦੇ ਨਾਲ ਸੀ, ਉਹ ਮੌਨਸੂਨੀ ਗਤੀਵਿਧੀਆਂ ਜਿਹੜੀਆਂ ਉਹ ਖਤਮ ਹੋ ਚੁੱਕੀਆਂ ਨੇ ਤੇ ਮੌਸਮ ਜਿਹੜਾ ਹੁਣ ਸੁਹਾਵਣਾ ਯਾਨੀ ਕਿ ਠੰਡਕ ਵਾਲਾ ਬਣਨਾ ਸ਼ੁਰੂ ਹੋ ਜਾਊਗਾ। ਸਵੇਰੇ ਸ਼ਾਮ ਠੰਡਕ ਲੱਗਣੀ ਸ਼ੁਰੂ ਹੋ ਜਾਊਗੀ, ਕਿਉਂਕਿ ਅੱਧੀ ਕੁ ਰਾਤ ਤੋਂ ਬਾਅਦ ਤਾਂ ਹੁਣ ਵੀ ਕੂਲਰ ਬੰਦ ਜਿਹੜੇ ਉਹ ਹੋਣ ਲੱਗ ਗਏ ਨੇ। ਜਿਹੜਾ ਮੌਸਮ ਗਰਮੀ ਵਾਲਾ ਉਸ ਤੋਂ ਰਾਹਤ ਹਜੇ ਦਿਨ ਦੇ ਵਿੱਚ ਤਾਂ ਦੇਖੋ ਧੁੱਪ ਜਦੋਂ ਕੜਾਕੇ ਦੀ ਨਿਕਲਦੀ ਹੈ ਤਾਂ ਗਰਮੀ ਮਹਿਸੂਸ ਜ਼ਰੂਰ ਹੋ ਸਕਦੀ ਹੈ ਧੁੱਪ ਦੇ ਵਿੱਚ। ਜੇਕਰ ਛਾਂ ਦੇ ਵਿੱਚ ਆਪਾਂ ਪੱਖਾ ਲਾ ਕੇ ਬੈਠਾਂਗੇ ਤਾਂ ਥੋੜ੍ਹੀ ਜਿਹੀ ਗਰਮੀ ਜਿਹੜੀ ਉਹ ਘੱਟ ਮਹਿਸੂਸ ਹੋਊਗੀ। ਇਸ ਤਰ੍ਹਾਂ ਦਾ ਮੌਸਮ ਜਿਹੜਾ ਆਪਾਂ ਨੂੰ ਬਣਨਾ ਸ਼ੁਰੂ ਹੋ ਗਿਆ। ਸਮੇਂ ਸਮੇਂ ਦੇ ਉੱਤੇ ਜਿਹੜੀ ਵੀ ਅਪਡੇਟ ਆਊਗੀ ਉਹ ਜ਼ਰੂਰ ਸਾਂਝੀ ਕਰਾਂਗੇ। ਫਿਲਹਾਲ ਅਪਡੇਟ ਇਹੀ ਹੈ ਜੀ ਕਿ ਮੌਸਮ ਅੱਜ ਦਾ ਬਾਈ ਤਰੀਕ ਦਾ ਸਾਫ਼ ਤੇ ਖੁਸ਼ਕ ਬਣਿਆ ਹੋਇਆ। ਉੱਤਰ ਪੱਛਮੀ ਹਵਾਵਾਂ ਸਵੇਰ ਦੇ ਸਮੇਂ ਤੋਂ ਹੀ ਚੱਲਣੀਆਂ ਸ਼ੁਰੂ ਹੋ ਗਈਆਂ ਨੇ ਤੇ ਦਿਨ ਵੇਲੇ ਥੋੜ੍ਹੇ ਬਹੁਤ ਬੱਦਲ ਟੁੱਟਵੇਂ ਜਿਹੇ ਰੂਪ ਦੇ ਵਿੱਚ ਦੁਪਹਿਰ ਕੁ ਦੇ ਸਮੇਂ ਜ਼ਰੂਰ ਆ ਸਕਦੇ ਨੇ, ਪਰੰਤੂ ਉਹ ਹਜੇ ਫਿਲਹਾਲ ਨੇੜੇ ਨਹੀਂ ਦਿਖਾ ਰਹੇ ਦਿਖਾਈ ਦੇ ਰਹੇ, ਕਿਉਂਕਿ ਉਹ ਦੁਪਹਿਰ ਕੁ ਦੇ ਸਮੇਂ ਦੇ ਉੱਤੇ ਬਣਦੇ ਹੁੰਦੇ ਨੇ।
ਸਵੇਰ ਦੇ ਸਮੇਂ ਜਿਹੜੀ ਆਪਾਂ ਕਹਿ ਸਕਦੇ ਤਰੇਲ ਪਈ ਹੁੰਦੀ ਆ ਝੋਨੇ ਦੇ ਉੱਤੇ ਜਾਂ ਹੋਰ ਚੀਜ਼ਾਂ ਦੇ ਉੱਤੇ, ਤਾਂ ਉਹ ਜਦੋਂ ਧੁੱਪ ਲੱਗਦੀ ਹੈ ਕੜਾਕੇ ਦੀ ਤਾਂ ਉੱਪਰ ਉੱਠਦੀ ਹੈ ਭਾਫ ਦੇ ਰੂਪ ਦੇ ਵਿੱਚ, ਉਹ ਜਾ ਕੇ ਜਿਹੜੇ ਵਾਸ਼ਪੀਕਰਨ ਵਾਲੇ ਕਣ ਹੁੰਦੇ ਨੇ ਉਹ ਠੰਡੇ ਹੋ ਜਾਂਦੇ ਨੇ ਉੱਪਰਲੇ ਹਿੱਸੇ ਤਹਿ ਦੇ ਉੱਤੇ ਜਾ ਕੇ, ਤਾਂ ਫਿਰ ਇੱਕ ਬੱਦਲਾਂ ਦਾ ਰੂਪ ਜਿਹੜਾ ਧਾਰਨ ਕਰ ਲੈਂਦੇ ਨੇ। ਪਰੰਤੂ ਉਹ ਬੱਦਲ ਕੋਈ ਜ਼ਿਆਦਾ ਮੀਂਹ ਵਾਲੇ ਨਹੀਂ ਹੁੰਦੇ, ਕਿਉਂਕਿ ਖੁਸ਼ਕ ਹਵਾਵਾਂ ਚੱਲ ਰਹੀਆਂ ਨੇ ਹੁਣ। ਉੱਤਰ ਪੱਛਮੀ ਹਵਾਵਾਂ ਜਦੋਂ ਖੁਸ਼ਕ ਚੱਲਣ ਲੱਗ ਜਾਂਦੀਆਂ ਨੇ ਤਾਂ ਉਹ ਨਮੀ ਨੂੰ ਰਸਤੇ ਦੇ ਵਿੱਚ ਸੋਖ ਲੈਂਦੀਆਂ ਨੇ ਅਤੇ ਉਹ ਬੱਦਲ ਜੇ ਬਣ ਕੇ ਉਸ ਤੋਂ ਬਾਅਦ ਉਹ ਮੀਂਹ ਨਹੀਂ ਪਾਉਂਦੇ ਹੁੰਦੇ, ਅੱਗੇ ਪਿੱਛੇ ਲੰਘਦੇ ਹੋਏ ਨਜ਼ਰ ਆਉਂਦੇ ਨੇ। ਯਾਨੀ ਕਿ ਉਹ ਸਿਪਦੇ ਤੋਂ ਚੜ੍ਹਦੇ ਵੱਲ ਨੂੰ, ਚੜ੍ਹਦੇ ਤੋਂ ਲਹਿੰਦੇ ਵੱਲ ਨੂੰ, ਇਸ ਤਰ੍ਹਾਂ ਘੁੰਮਦੇ ਰਹਿੰਦੇ ਨੇ, ਕਦੇ ਉੱਧਰੋਂ ਆ ਗਏ, ਕਦੇ ਉੱਧਰੋਂ ਆ ਗਏ, ਇਸ ਤਰ੍ਹਾਂ ਬੱਦਲ ਜਿਹੜੇ ਉਹ ਬਣਦੇ ਹੋਏ ਨਜ਼ਰ ਆਉਣਗੇ। ਉਹ ਚਾਹੇ ਅੱਜ ਨੇ, ਚਾਹੇ ਕੱਲ੍ਹ ਨੂੰ, ਚਾਹੇ ਪਰਸੋਂ, ਯਾਨੀ ਕਿ ਸਤਾਈ ਤਰੀਕ ਤੱਕ ਤਾਂ ਮੌਸਮ ਬਿਲਕੁਲ ਸਾਫ਼ ਤੇ ਖੁਸ਼ਕ ਬਣਿਆ ਹੋਇਆ ਦਿਖਾਈ ਦੇ ਰਿਹਾ ਹੈ। ਜੇਕਰ ਬਦਲਾਅ ਵੀ ਆਉਂਦਾ ਜਾਂ ਕੋਈ ਅਪਡੇਟ ਆਉਂਦੀ ਹੈ ਤਾਂ ਉਹ ਹਰ ਰੋਜ਼ ਸਮੇਂ-ਸਮੇਂ ਦੇ ਉੱਤੇ ਜਿਹੜੀ ਅਪਡੇਟ ਆ ਉਹ ਸਾਂਝੀ ਜ਼ਰੂਰ ਕਰਾਂਗੇ। ਤੇ ਤੁਸੀਂ ਸਾਡੇ ਨਾਲ ਜੁੜੇ ਸਾਰਿਆਂ ਦਾ ਧੰਨਵਾਦ, ਜਿਨ੍ਹਾਂ ਜਿਨ੍ਹਾਂ ਨੇ ਕਮੈਂਟ ਕਰਿਆ ਉਹਨਾਂ ਸਾਰਿਆਂ ਦਾ ਧੰਨਵਾਦ। ਤੇ ਤੁਸੀਂ ਵੀ ਦੋਸਤੋ ਕਮੈਂਟ ਦੇ ਰਾਹੀਂ ਆਪਣੇ ਇਲਾਕੇ ਦੀ ਜਾਣਕਾਰੀ ਸਾਂਝੀ ਕਰ ਸਕਦੇ ਹੋ ਜਾਂ ਸਾਨੂੰ ਸ਼ਾਰਟ ਵੀਡੀਓ ਬਣਾ ਕੇ ਜ਼ਰੂਰ ਭੇਜ ਸਕਦੇ ਹੋ, ਕਿਉਂਕਿ ਦੇਖੋ ਬੱਦਲਾਂ ਦੀ ਆਵਾਜਾਈ ਤਾਂ ਹੁਣ ਫਿਲਹਾਲ ਦੁਪਹਿਰ ਦੇ ਸਮੇਂ ਹੀ ਦੇਖਣ ਨੂੰ ਮਿਲਿਆ ਕਰੂਗੀ ਛੱਬੀ ਸਤਾਈ ਤਰੀਕ ਤੱਕ। ਉਸ ਤੋਂ ਬਾਅਦ ਫਿਰ ਥੋੜ੍ਹਾ ਜਿਹਾ ਇੱਕ ਸਿਸਟਮ ਜਿਹੀ ਆਊਗੀ, ਉਹਦੇ ਨਾਲ ਸਵੇਰੇ ਸ਼ਾਮ ਬੱਦਲ ਬਣ ਕੇ ਹੋ ਸਕਦਾ ਹਲਕੇ ਫੁਲਕੇ ਕਿਣਮਣ ਕਣੀਆਂ ਜਾਂ ਮੀਂਹ ਦੀਆਂ ਕਾਰਵਾਈਆਂ ਟੁੱਟਵੇਂ ਜਿਹੇ ਰੂਪ ਦੇ ਵਿੱਚ ਕਿਸੇ ਵੀ ਇਲਾਕੇ ਦੇ ਵਿੱਚ ਹੋ ਸਕਦੀਆਂ ਨੇ। ਅਠਾਈ ਤਰੀਕ ਤੋਂ ਲੈ ਕੇ ਛੇ ਅਕਤੂਬਰ ਤੱਕ ਜਿਹੜੀ ਮੀਂਹ ਦੀ ਕਾਰਵਾਈ ਦੀ ਜੋ ਅਪਡੇਟ ਹੁਣ ਤੱਕ ਸੈਟਲਾਈਟ ਦੇ ਵਿੱਚ ਦਿਖਾਈ ਦੇ ਰਹੀ ਹੈ, ਇਹਦੇ ਵਿੱਚ ਉਤਰਾਅ ਚੜ੍ਹਾਅ ਹੁੰਦੇ ਰਹਿਣਗੇ। ਜੇਕਰ ਕੋਈ ਬਦਲਾਵ ਆਉਂਦਾ ਜ਼ਰੂਰ ਦੱਸਾਂਗੇ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਵਾਲਾ ਬਟਨ ਦਬਾ ਕੇ ਸਾਨੂੰ ਸਪੋਰਟ ਕਰ ਸਕਦੇ ਹੋ। ਦੋਸਤੋ, ਜਿਹੜਾ ਇਹ ਸਿਸਟਮ ਆਉਣਾ ਅਠਾਈ ਤਰੀਕ ਤੋਂ ਲੈ ਕੇ ਪੰਜ ਛੇ ਤਰੀਕ ਤੱਕ, ਤਾਂ ਇਹਦੇ ਵਿੱਚ ਥੋੜ੍ਹਾ ਜਿਹਾ ਸਿਸਟਮ ਸਟਰੋਂਗ ਵੀ ਜਾਪ ਰਿਹਾ, ਫਿਫਟੀ ਫਿਫਟੀ ਚਾਂਸ ਨੇ, ਕਿਉਂਕਿ ਅਜੇ ਪੰਜ ਛੇ ਦਿਨ ਪਏ ਨੇ, ਜੇ ਜਦ ਤੱਕ ਬਦਲਾਅ ਵੀ ਆ ਸਕਦਾ ਤਾਂ ਉਹ ਆਪਾਂ ਹਰ ਰੋਜ਼ ਤੁਹਾਨੂੰ ਸੈਟਲਾਈਟ ਦੇ ਵਿੱਚੋਂ ਦਿਖਾਉਂਦੇ ਰਹਾਂਗੇ ਕਿ ਕਿੱਥੇ ਕੁ ਬੱਦਲਵਾਈ ਪਹੁੰਚੀ ਹੋਈ ਹੈ, ਕਿੱਥੇ ਕੁ ਕਿੰਨੇ ਕੁ ਬੱਦਲ ਨੇ, ਕਿਸ ਤਰ੍ਹਾਂ ਉਹ ਸਿਸਟਮ ਪੈਦਾ ਹੋਇਆ ਵਾ, ਕਿੱਥੋਂ ਕੁ ਆ ਸਕਦਾ। ਕਿਉਂਕਿ ਦੇਖੋ ਕਈ ਵਾਰੀ ਅੱਜ ਕੱਲ੍ਹ ਸਿਸਟਮ ਨੇ ਜਿਹੜੇ ਉਹ ਪਹਾੜੀ ਇਲਾਕਿਆਂ ਦੇ ਵਿੱਚੋਂ ਪੈਦਾ ਹੋ ਕੇ ਪੰਜਾਬ ਵੱਲ, ਮੈਦਾਨੀ ਖੇਤਰਾਂ ਵੱਲ ਨੂੰ ਵਧਣਗੇ, ਕਿਉਂਕਿ ਹਵਾਵਾਂ ਜਦੋਂ ਉੱਤਰ ਪੱਛਮੀ ਚੱਲਦੀਆਂ ਨੇ ਤਾਂ ਥੱਲੇ ਧਰਤੀ ਦੇ ਉੱਤੇ ਜਿਹੜੀ ਹੁੰਮਸ ਭਰੀ ਗਰਮੀ ਜੀ ਉਹ ਤੋਂ ਤਾਂ ਰਾਹਤ ਮਿਲ ਚੁੱਕੀ ਹੈ ਅਤੇ ਬੱਦਲ ਨੇ ਜਿਹੜੇ ਉਹ ਬਣ ਜਾਂਦੇ ਨੇ ਅਤੇ ਉਹਨਾਂ ਦੇ ਕਿਣਮਣ ਕਣੀ ਨਾ ਮਾਤਰ ਦੇ ਰੂਪ ਵਿੱਚ ਪੈ ਜਾਂਦੀ ਹੈ। ਜ਼ਿਆਦਾਤਰ ਬਹੁਤ ਘੱਟ ਚਾਂਸ ਨੇ, ਕਿਉਂਕਿ ਇਸ ਸਿਸਟਮ ਦੇ ਵਿੱਚ ਨਮੀ ਨੂੰ ਜਿਹੜਾ ਸੋਕਣ ਵਾਸਤੇ ਖੁਸ਼ਕ ਹਵਾਵਾਂ ਨੇ ਜਿਹੜੀਆਂ ਉੱਤਰ ਪੱਛਮੀ ਉਹ ਚੱਲਦੀਆਂ ਰਹਿੰਦੀਆਂ ਨੇ। ਉੱਤਰ ਪੱਛਮੀ ਹਵਾਵਾਂ ਜਦੋਂ ਚੱਲ ਪੈਂਦੀਆਂ ਨੇ ਤਾਂ ਜਿਹੜੀ ਨਮੀ ਆ ਉਹ ਖੁਸ਼ਕ ਹੋ ਜਾਂਦੀ ਹੈ, ਉਸ ਨੂੰ ਉਹ ਸੋਕ ਲੈਂਦੀਆਂ ਨੇ ਅਤੇ ਮੀਂਹ ਵਾਲੇ ਸਿਸਟਮ ਜਿਹੜੇ ਉਹ ਪ੍ਰਭਾਵ ਜਿਹੜਾ ਉਹਨਾਂ ਦਾ ਘੱਟ ਜਾਂਦਾ। ਇਸ ਕਰਕੇ ਅਠਾਈ ਤੋਂ ਲੈ ਕੇ ਛੇ ਤਰੀਕ ਤੱਕ ਦੇ ਵਿੱਚ ਵਿੱਚ ਇੱਕ ਸਿਸਟਮ ਜ਼ਰੂਰ ਐਕਟਿਵ ਹੋ ਰਿਹਾ। ਉਹਦਾ ਵੀ ਪ੍ਰਭਾਵ ਹਜੇ ਕੋਈ ਵੱਡੇ ਪੱਧਰ ਦਾ ਨਹੀਂ ਹੈਗਾ, ਉਹਦਾ ਪ੍ਰਭਾਵ ਵੀ ਫਿਫਟੀ ਫਿਫਟੀ ਹੈ ਜੀ।
ਹਰ ਰੋਜ਼ ਦੀ ਤਰ੍ਹਾਂ ਜਾਣਕਾਰੀ ਜਿਵੇਂ ਵੀ ਹੋਊਗੀ ਸਾਂਝੀ ਜ਼ਰੂਰ ਕਰਾਂਗੇ। ਤੁਸੀਂ ਕਮੈਂਟ ਦੇ ਰਾਹੀਂ ਜਿਹੜੇ ਆਪਣੇ ਇਲਾਕੇ ਦੇ ਭੇਜ ਸਕਦੇ ਹੋ, ਤੇ ਕਿਉਂਕਿ ਦੇਖੋ ਧੁੱਪ ਵਾਲੀ ਇਸ ਸਮੇਂ ਜਾਣਕਾਰੀ ਆ ਉਹ ਸਾਰੇ ਇਲਾਕਿਆਂ ਦੇ ਵਿੱਚ, ਚਾਹੇ ਉਹ ਹਰਿਆਣੇ ਦੇ, ਚਾਹੇ ਰਾਜਸਥਾਨ ਦੇ ਨੇ, ਚਾਹੇ ਪੰਜਾਬ ਦੇ ਨੇ, ਚਾਹੇ ਹਿਮਾਚਲ ਦੇ ਨੇ, ਚਾਹੇ ਜੰਮੂ ਦੇ ਨੇ, ਦਿੱਲੀ ਦੇ ਨੇ, ਉੱਤਰਾਖੰਡ, ਯੂਪੀ, ਐਮਪੀ ਦੇ ਨੇ, ਤਾਂ ਸਾਰਿਆਂ ਦੇ ਵਿੱਚ ਇਸ ਸਮੇਂ ਧੁੱਪ ਨਿਕਲੀ ਹੋਈ ਹੈ, ਬੱਦਲਾਂ ਤੋਂ ਰਾਹਤ ਮਿਲੀ ਹੋਈ ਹੈ, ਜੋ ਸੈਟਲਾਈਟ ਦੇ ਵਿੱਚ ਤਸਵੀਰ ਦਿਖਾਈ ਦਿੰਦੀ ਹੈ ਉਸ ਦੇ ਮੁਤਾਬਕ। ਤੇ ਟੁੱਟਵੇਂ ਜਿਹੇ ਬੱਦਲ ਬਾਕੀ ਸਟੇਟਾਂ ਦੇ ਵਿੱਚ ਕਿਤੇ ਕਿਤੇ ਜ਼ਰੂਰ ਹੋ ਸਕਦੇ ਨੇ, ਹਰਿਆਣਾ ਤੇ ਪੰਜਾਬ ਨੂੰ ਛੱਡ ਕੇ। ਬਾਕੀ ਜਿਵੇਂ ਯੂਪੀ ਦੇ ਵਿੱਚ ਵੀ ਹੋ ਸਕਦੇ ਨੇ, ਐਮਪੀ ਦੇ ਵਿੱਚ ਵੀ ਹੋ ਸਕਦੇ ਨੇ, ਉੱਤਰਾਖੰਡ ਦੇ ਵਿੱਚ ਵੀ ਹੋ ਸਕਦੇ ਨੇ, ਤੇ ਉਸ ਤੋਂ ਬਾਅਦ ਹਿਮਾਚਲ ਦੇ ਵਿੱਚ ਵੀ ਜਾਂ ਜੰਮੂ ਦੇ ਵਿੱਚ ਵੀ। ਇਸ ਤਰ੍ਹਾਂ ਟੁੱਟਵੇਂ ਬੱਦਲ ਜ਼ਰੂਰ ਹੋ ਸਕਦੇ ਨੇ ਉਹਨਾਂ ਇਲਾਕਿਆਂ ਵਿੱਚ, ਪਰ ਮੀਂਹ ਤੋਂ ਰਾਹਤ ਆ ਸਾਰੀਆਂ ਹੀ ਸਟੇਟਾਂ ਦੇ ਵਿੱਚ, ਚਾਹੇ ਉਹ ਜੰਮੂ ਹੋਵੇ, ਹਿਮਾਚਲ ਹੋਵੇ, ਉੱਤਰਾਖੰਡ ਹੋਵੇ, ਯੂਪੀ, ਐਮਪੀ, ਦਿੱਲੀ ਹੋਵੇ, ਪੰਜਾਬ ਹੋਵੇ ਤੇ ਹਰਿਆਣਾ ਹੋਵੇ, ਇਹਨਾਂ ਸਾਰਿਆਂ ਦੇ ਵਿੱਚ ਹਜੇ ਫਿਲਹਾਲ ਜਿਹੜੇ ਮੀਂਹ ਦੀਆਂ ਗਤੀਵਿਧੀਆਂ ਤੋਂ ਰਾਹਤ ਆ। ਕਿਸੇ ਵੀ ਇਲਾਕੇ ਦੇ ਵਿੱਚ ਕੋਈ ਵੱਡਾ ਭਾਰੀ ਮੀਂਹ ਹਜੇ ਨਹੀਂ ਹੈਗਾ। ਜੇਕਰ ਕੋਈ ਆਉਂਦਾ ਬਦਲਾਅ ਜਾਂ ਕੋਈ ਮੀਂਹ ਦੀ ਅਪਡੇਟ ਆਉਂਦੀ ਹੈ, ਉਹ ਜਾਣਕਾਰੀ ਅਸੀਂ ਸਮੇਂ ਤੋਂ ਪਹਿਲਾਂ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਾਂਗੇ। ਦੋਸਤੋ, ਅੱਜ ਦਾ ਮੌਸਮ ਜਿਹੜਾ ਉਹ ਆਮ ਤੌਰ ਤੇ ਖੁਸ਼ਕ ਤੇ ਸਾਫ਼ ਰਹੂਗਾ। ਤਸਵੀਰਾਂ ਤੁਹਾਡੇ ਨਾਲ ਸਮੇਂ-ਸਮੇਂ ਦੇ ਉੱਤੇ ਸਾਂਝੀਆਂ ਕਰਦੇ ਰਹਾਂਗੇ। ਫੇਸਬੁੱਕ ਆਈਡੀ ਸਤਿਗੁਰ ਭੰਗੂ ਨੂੰ ਵੱਧ ਤੋਂ ਵੱਧ ਫੋਲੋ ਕਰਕੇ ਸਪੋਰਟ ਜ਼ਰੂਰ ਕਰੋ। YouTube channel Mosam Punjab TV ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰੋ ਜੀ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।